ਸਰਕਾਰ ਕਹਿੰਦੀ ਸੀ ਵਿਸਾਖੀ ਵੇਲੇ ਪੈਸੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ, ਅਜੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਏ। ਕਿਸਾਨ ਆਪਣੇ ਮੁਆਵਜ਼ੇ ਨੂੰ ਲੈ ਕੇ ਜਾਣੀ ਕਿ ਪ੍ਰਦਰਸ਼ਨ ਕਰ ਰਹੇ ਨੇ, ਕਿਤੇ ਕਚਹਿਰੀਆਂ ਦੇ ਵਿੱਚ ਕਰਦੇ ਨੇ, ਕਿਤੇ ਰੋਡ ਜਾਮ ਕਰਦੇ ਨੇ ਤੇ ਕਿਤੇ MLA ਦੀ ਕੋਠੀ ਦਾ ਘਿਰਾਓ ਕਰਦੇ ਨੇ।
ਵੇਖੋ, ਜੈਤੋ ਹਲਕੇ ਦਾ MLA ਜਿੰਨੇ ਵੀ ਬਣੇ ਆ, ਯਾਨੀ ਸਭ ਨਾਲੋਂ ਮਾੜਾ MLA ਅਮੋਲਕ ਸਿੰਘ ਹੀ ਨਿਕਲਿਆ।
ਇਹ ਕੋਈ ਨਵਾਂ ਤਾਂ ਹੈ ਨਹੀਂ, ਇਹ ਪਹਿਲਾਂ ਤੋਂ ਚੱਲਦਾ ਆ ਰਿਹਾ। ਇੱਥੋਂ ਦੇ ਜਿਹੜੇ MLA ਆ, ਉਹ ਆਪਦੇ ਚਹੇਤਿਆਂ ਦੇ ਪਹਿਲਾਂ ਪਾਉਂਦੇ ਆ। ਇਹ ਸਾਫ਼ ਹੀ ਗੱਲ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ, ਨੁਕਸਾਨ ਵਾਲਿਆਂ ਨੂੰ ਅਣਗੌਲਿਆ ਕੀਤਾ ਜਾਂਦਾ। ਉਹ ਤਾਂ ਇਸ ਤੱਕ 10-10 ਦਿਨ, ਮਹੀਨਾ ਮਹੀਨਾ ਇਹਨਾਂ ਦੇ ਬਾਰਾਂ 'ਚ ਬੈਠ ਕੇ ਵਿਲਕ ਕੇ ਫੇਰ ਜਾ ਕੇ ਕੁਛ ਨਾ ਕੁਛ ਪ੍ਰਾਪਤ ਕਰਦੇ ਆ। ਹੁਣ ਇਹਨੂੰ ਵੀ ਲੱਗਦਾ ਵੀ ਜਿਹੜੀ ਸਰਕਾਰ ਆਂਦੀ ਸੀ ਵੀ ਇਹ ਤਾਂ ਕਿਸਾਨ ਤਾਂ ਵਜ੍ਹਾ ਨਹੀਂ ਜਗ੍ਹਾ ਵੇਖਦੇ ਆ, ਹੁਣ ਤਾਂ ਇਹਨਾਂ ਨੂੰ ਸਾਫ਼ ਆ ਵੀ ਹੁਣ ਤਾਂ ਵਜ੍ਹਾ ਹੈ, ਹੁਣ ਤਾਂ ਜਗ੍ਹਾ ਵਾਲਾ ਕੋਈ ਮਸਲਾ ਹੀ ਨਹੀਂ ਬਣਦਾਗਾ। ਬੈਠੇ ਉਹਦੇ ਬਾਹਰ ਅੱਗੇ ਆ ਜਿਹੜਾ ਸਾਡੇ ਇਲਾਕੇ ਦਾ MLA ਆ, ਜਿਹਦੇ ਨਾਲ ਸੰਬੰਧਿਤ ਮਸਲਾ ਹੈ, ਜਿਹਨੇ ਇਹ ਕਿਹਾ ਵੀ 10 ਦਿਨਾਂ 'ਚ ਮੈਂ ਪੈਸੇ ਪਾ ਦੂੰਗਾ, ਤੁਸੀਂ 10 ਦਿਨ ਦੀ ਵੇਟ ਕਰੋ। ਲੋਕ SDM ਦੇ ਅੱਗੇ ਵੀ ਬੈਠੇ ਆ, ਇੱਥੇ ਵੀ ਬੈਠੇ ਆ, ਪਰ ਕਿਸੇ ਦੇ ਅੱਜ ਤੱਕ ਖਾਤੇ ਦੇ ਵਿੱਚ ਧੇਲਾ ਨਹੀਂ ਪਾਇਆ। ਜੇ ਪਹਿਲਾਂ ਪਾਏ ਆ, ਉਹ ਇਹਨਾਂ ਨੇ ਰਲ ਮਿਲ ਕੇ ਆ ਸੇਵੇ ਵਾਲੇ ਦੀ ਉਦਾਹਰਨ, ਜਿੱਥੇ ਇਹਨਾਂ ਦੇ ਕੋਈ ਆਪਦੇ ਚਹੇਤੇ ਬੈਠੇ ਉਹਨਾਂ ਦੇ ਖਾਤਿਆਂ 'ਚ ਪਾਏ ਹੋ ਸਕਦੇ ਆ। ਕੀ ਫਿਰ ਇਹਨਾਂ ਨੂੰ ਇੰਨਾ ਨਹੀਂ ਦੀਂਦਾਗਾ ਵੀ ਊਂ ਜੇ ਕਿਸੇ ਦੇ ਅੱਗ ਲੱਗੀ ਆ ਖੇਤ ਨੂੰ, ਉੱਥੇ ਤਾਂ ਇਹ ਵੇਖ ਲੈਂਦੇ ਆ, ਉੱਥੇ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਇਸ ਖੇਤ ਨੂੰ ਅੱਗ ਲੱਗੀ ਆ ਤੇ ਉਹਦੇ ਤੇ ਚੱਲ ਕੇ ਜੁਰਮਾਨਾ ਵੀ ਹੁਣ ਤੇ ਰੈਡ ਐਂਟਰੀ ਵੀ, ਤੇ ਇਹਦੇ 'ਚ ਵੀ ਇਹ ਵੇਖ ਸਕਦੇ ਹੋ। ਇਹਨਾਂ ਕੋਲ ਸਾਰਾ ਕੁਝ ਹੈਗਾ, ਉਹ ਪ੍ਰਬੰਧ ਹੈਗੇ ਸਰਕਾਰ ਕੋਲੇ। ਉਹਨਾਂ ਤਹਿਤ ਉਸ ਤੱਕ ਵੇਖ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਦੇ ਮੁਆਵਜ਼ਾ ਜਾਇਜ਼ ਬਣਦਾ ਸੀ, ਜਿਹੜਾ ਉਹਨਾਂ ਨੂੰ ਪਾਉਣਾ ਬਣਦਾ ਸੀਗਾ। ਖੇਤੀ ਕਰਨ ਵਾਲੇ ਲੋਕ ਆ, ਸਾਨੂੰ ਪਤਾ ਵੀ ਜਦੋਂ ਚੂਹਾ ਖੱਡ ਚੋਂ ਨਾ ਨਿਕਲਣੇ ਤਾਂ ਫਿਰ ਉਹ ਖੱਡ ਦੇ ਵਿੱਚ ਪਾਣੀ ਪਾਇਆ ਨਿਕਲਦਾ। ਲੱਗਦਾ ਹੈ ਅਮੋਲਕ ਨੂੰ ਵੀ ਮੈਂ ਚੰਡੀਗੜ੍ਹ ਬੈਠਾ ਰਹੂੰਗਾ ਤੇ ਲੋਕ ਬਾਹਰ ਕੋ ਬੈਠ ਕੇ ਮੁੜ ਜਾਣਗੇ, ਜਮਾਂ ਨਹੀਂ ਮੁੜਦੇ। 2024 ਆ ਰਿਹਾ, 2024 ਦੇ ਵਿੱਚ ਇਹਨਾਂ ਦੀ ਭੁਰਨੀ ਆ, ਸਾਡੀ ਬਣਨੀ ਆ।
ਕੁਛ ਕੁ ਪਿੰਡਾਂ ਨੂੰ ਜਿਹੜੇ ਨੂੰ ਨਹੀਂ ਮਿਲਣਾ ਚਾਹੀਦਾ ਸੀ, ਜਿਨ੍ਹਾਂ ਦੀਆਂ ਕਣਕਾਂ ਨਹੀਂ ਮਰੀਆਂ ਸੀਗੀਆਂ, ਉਹਨਾਂ ਨੂੰ ਤਾਂ ਮੁਆਵਜ਼ਾ ਮਿਲ ਚੁੱਕਿਆ ਗਾ। ਇਹ ਸਾਡੇ ਅਮੋਲਕ ਸਾਹਿਬ ਦੇ ਬਦੌਲਤ ਹੈ ਜੀ। ਜਿਹੜੇ ਗਰੀਬ ਸੀ, ਜਿਨ੍ਹਾਂ ਦੀਆਂ ਕਣਕਾਂ ਮਰੀਆਂ ਸੀ, ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਇਸ ਕਰਕੇ ਅਸੀਂ ਇਸ ਧਰਨੇ ਦੇ ਵਿੱਚ ਬੈਠਣ ਲਈ ਮਜਬੂਰ ਹਾਂ।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ ਤੇ ਅਸੀਂ ਇਸ ਵਕਤ ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੀ ਕੋਠੀ ਅੱਗੇ ਖੜੇ ਹਾਂ। ਗੜੇਮਾਰੀ ਹੁੰਦੀ ਹੈ, ਗੜੇਮਾਰੀ ਨੂੰ ਹੁਣ ਘੱਟ ਤੋਂ ਘੱਟ ਵੀ 8-9 ਮਹੀਨੇ ਦਾ ਜਾਣੀ ਕਿ ਸਮਾਂ ਬੀਤ ਚੁੱਕਾ ਹੈ। ਸਰਕਾਰ ਕਹਿੰਦੀ ਸੀ ਵਿਸਾਖੀ ਵੇਲੇ ਪੈਸੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ, ਅਜੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਏ। ਕਿਸਾਨ ਆਪਣੇ ਮੁਆਵਜ਼ੇ ਨੂੰ ਲੈ ਕੇ ਜਾਣੀ ਕਿ ਪ੍ਰਦਰਸ਼ਨ ਕਰ ਰਹੇ ਨੇ, ਕਿਤੇ ਕਚਹਿਰੀਆਂ ਦੇ ਵਿੱਚ ਕਰਦੇ ਨੇ, ਕਿਤੇ ਰੋਡ ਜਾਮ ਕਰਦੇ ਨੇ ਤੇ ਕਿਤੇ MLA ਦੀ ਕੋਠੀ ਦਾ ਘਿਰਾਓ ਕਰਦੇ ਨੇ। ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਪਿਛਲੇ ਕਈ ਦਿਨਾਂ ਤੋਂ ਜਾਣੀ ਕਿ ਆਪਦੀਆਂ ਮੰਗਾਂ ਨੂੰ ਲੈ ਕੇ ਵੀ ਜਿਹੜੇ ਸਾਡੇ ਅਜੇ ਤੱਕ ਗੜੇਮਾਰੀ ਦੇ ਪੈਸੇ ਖਾਤਿਆਂ ਦੇ ਵਿੱਚ ਨਹੀਂ ਪਏ, ਉਹਨਾਂ ਨੂੰ ਲੈ ਕੇ MLA ਦੀ ਕੋਠੀ ਦਾ ਘਿਰਾਓ ਕਰ ਰਹੇ ਨੇ। ਸਾਡੇ ਨਾਲ ਕਿਸਾਨ ਆਗੂ ਵੀ ਨੇ, ਪੂਰੀ ਜਾਣਕਾਰੀ ਲਵਾਂਗੇ, ਪੁੱਛਾਂਗੇ। ਬਾਈ ਜੀ, ਅੱਜ ਤੁਹਾਨੂੰ MLA ਦੀ ਕੋਠੀ ਦੇ ਅੱਗੇ ਬੈਠਿਆਂ ਨੂੰ ਕਿੰਨੇ ਦਿਨ ਹੋ ਗਿਆ, ਸਮਾਂ ਕਿੰਨਾ ਹੋ ਗਿਆ?
ਸਾਨੂੰ ਜੀ ਅੱਜ 10 ਦਿਨ ਦਾ ਸਮਾਂ ਹੋ ਗਿਆ ਤੇ ਹਜੇ ਤੱਕ ਕਿਸੇ ਨੇ ਇੱਥੇ ਕੋਈ ਗੱਲ ਨਹੀਂ ਸੁਣੀ।
ਜੀ,
ਤੇ ਸਾਡਾ ਜਿਹੜਾ ਜੈਤੋ ਦਾ MLA ਹੈ, ਵੇਖੋ ਜੈਤੋ ਹਲਕੇ ਦਾ MLA ਜਿੰਨੇ ਵੀ ਬਣੇ ਹੈ, ਯਾਨੀ ਸਭ ਤੋਂ ਮਾੜਾ MLA ਅਮੋਲਕ ਸਿੰਘ ਹੀ ਨਿਕਲਿਆ, ਜਿਹਨੇ ਸਾਡੇ ਮਜ਼ਦੂਰਾਂ ਦਾ ਹੋਵੇ, ਸਾਡੇ ਕਿਸਾਨਾਂ ਦਾ ਹੋਵੇ, ਹਜੇ ਤੱਕ ਕਿਸੇ ਦੀ ਗੱਲ ਨਹੀਂ ਸੁਣੀ। ਸਾਡੇ ਕੋਲ ਇੱਥੇ ਤਹਿਸੀਲਦਾਰ ਸਾਹਿਬ ਆਏ ਆ ਦੋ ਵਾਰੀ, ਕਹਿੰਦੇ ਵੀ 10 ਤਰੀਕ ਤੱਕ ਪੈਸੇ ਪਵਾ ਦਿਆਂਗੇ, ਤੇ 10 ਤੋਂ ਅੱਜ 12 ਤਰੀਕ ਹੋ ਗਈ ਹੈ ਤੇ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ।
ਤੁਸੀਂ ਕਹਿੰਦੇ ਮਾੜਾ MLA ਆ, ਅਸੀਂ ਤਾਂ ਕਹਿੰਦੇ ਨਹੀਂ ਮਾੜਾ MLA ਆ। ਉਹ ਕਹਿੰਦਾ ਜਦੋਂ ਮੇਰੇ ਕੋਲ ਕੋਈ ਵੀ ਆਉਂਦਾ ਮੈਂ ਹਰੇਕ ਦੀ ਜਾਣੀ ਕਿ ਪਹਿਲ ਦੇ ਆਧਾਰ ਤੇ ਗੱਲ ਸੁਣਦਾ। ਤੁਹਾਡਾ ਇੱਥੇ ਧਰਨਾ ਲੱਗਾ ਸੀ ਨਾ, ਮੀਂਹ ਪੈਂਦਾ ਸੀ, ਮੀਂਹ ਪੈਂਦੇ ਦੇ ਵਿੱਚ MLA ਆਇਆ, ਉਹ ਕਹਿੰਦਾ ਤੁਹਾਨੂੰ ਧਰਨਾ ਲਾਉਣ ਦੀ ਕੀ ਲੋੜ ਸੀ, ਤੁਸੀਂ ਮੇਰੇ ਕੋਲ ਸਿੱਧੇ ਆਉਂਦੇ, ਮੈਂ ਤੁਹਾਡਾ ਹੱਲ ਕਰਦਾ। ਤੁਸੀਂ ਸਿੱਧੇ ਮਿਲੇ ਉਸ ਤੋਂ ਬਾਅਦ ਜਾ ਕੇ?
ਅਸੀਂ 9ਵੇਂ ਮਹੀਨੇ ਦੇ ਵਿੱਚ ਵੀ ਧਰਨਾ ਲਾਇਆ ਸੀ, 3 ਦਿਨ ਦਾ ਧਰਨਾ ਲਾਇਆ ਇੱਥੇ। ਧਰਨਾ ਅਸੀਂ ਇਸੇ ਕਰਕੇ ਆਪਦਾ ਜੋ ਉਦੋਂ ਚੱਕਿਆ ਸੀਗਾ ਵੀ ਇਹਨਾਂ ਨੇ ਕਿਹਾ ਸੀ 10 ਦਿਨਾਂ ਦੇ ਵਿੱਚ ਪੈਸੇ ਪਵਾ ਦਿਆਂਗੇ, ਤੇ 10 ਤੋਂ ਅੱਜ ਵੇਖ ਲਓ 2.5-3 ਮਹੀਨੇ ਹੋ ਗਏ ਆ ਤੇ ਅੱਜ ਤੱਕ ਕਿਸੇ ਦੇ ਹਜੇ ਧੇਲਾ ਨਹੀਂ ਆਇਆ। ਜਿੰਨੇ ਕਿਸਾਨ ਖੜੇ ਆ ਪੁੱਛ ਲਓ ਸਾਰਿਆਂ ਤੋਂ।
ਇੱਕ ਗੱਲ ਹੋਰ ਵੀ ਹੈ, ਇੱਧਰ ਤਾਂ ਗੜੇਮਾਰੀ ਹੁੰਦੀ ਆਪਣੇ ਵਾਲੇ ਪਾਸੇ, ਕਈ ਪਿੰਡਾਂ ਦੇ ਵਿੱਚ ਜਾਣੀ ਕਿ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਗਏ ਸੀ ਬਹੁਤ ਤਕੜੇ ਤਕੜੇ, ਜਾਣੀ ਕਿ ਜ਼ਮੀਨਾਂ ਦਾ ਪਤਾ ਨਹੀਂ ਲੱਗਿਆ, ਜਿਹੜੀ ਹੱਦਬੰਦੀ ਸੀ ਉਹ ਵੀ ਖਤਮ ਹੋ ਗਈ। ਜਦੋਂ ਸਾਨੂੰ ਪੈਸੇ ਨਹੀਂ ਮਿਲੇ ਗੜੇਮਾਰੀ ਦੇ, ਕੀ ਉਹਨਾਂ ਕਿਸਾਨਾਂ ਨੂੰ ਵੀ ਅਜੇ ਤੱਕ ਪੈਸੇ ਮਿਲ ਗਏ ਹੋਣਗੇ? ਸਰਕਾਰ ਜਾਣੀ ਕਿ ਕਿਸਾਨਾਂ ਨੂੰ ਲੋਲੀਪੋਪ ਤੇ ਲੋਲੀਪੋਪ ਦਿੰਦੀ ਆ ਰਹੀ ਹੈ, ਅਜੇ ਤੱਕ ਕਿਸੇ ਦਾ ਜਾਣੀ ਕਿ ਜਿਵੇਂ ਖੋਟਾ ਪੈਸਾ ਕਹਿ ਦਈਏ ਜੇ ਆਪਾਂ, ਅਜੇ ਤੱਕ ਖਾਤੇ 'ਚ ਨਹੀਂ ਪਿਆ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹਰਪ੍ਰੀਤ ਦਲ ਸਿੰਘ ਜ਼ਿਲ੍ਹੇ ਦੇ ਫਰੀਦਕੋਟ ਦੇ ਸਹਾਇਕ ਸਕੱਤਰ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਕੁਦਰਤੀ ਕਰੋਪੀ ਦੇ ਕਾਰਨ ਕਿਸਾਨ ਉਹਦੇ ਵਿੱਚ ਦੱਬੇ ਗਏ, ਜ਼ਮੀਨਬੰਦੀ ਹੱਡ ਟੁੱਟ ਗਈ, ਮਕਾਨ ਢਹਿ ਗਏ, ਪਸ਼ੂਆਂ ਦਾ ਨੁਕਸਾਨ ਹੋ ਗਿਆ। ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਹੋਇਆ, ਇਹ ਏਰੀਏ 'ਚ ਗੜੇ ਪੈ ਗਏ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਜੈਤੋ ਬਲਾਕ ਦੇ ਪਿੰਡ ਪੈਂਦੇ 5, 7, 10, ਇੱਥੇ ਵੀ ਪੈਸੇ ਦਿੱਤੇ, ਜੇ ਕੁਝ ਥੋੜ੍ਹਾ ਮੁਆਵਜ਼ਾ ਪਾਇਆ, ਉਧਰਲੇ ਪਾਸੇ ਵੀ ਨਹੀਂ। ਇਹੀ ਭਗਵੰਤ ਮਾਨ ਆਂਦਾ ਸੀ ਤੁਹਾਨੂੰ ਰਜਿਸਟਰ ਥੋੜ੍ਹੀ ਦੂਜੀਆਂ ਗਰਦੌਰੀਆਂ ਬਾਅਦ 'ਚ ਹੋਣੀਆਂ, ਖਾਤਿਆਂ 'ਚ ਪੈਸੇ ਪਹਿਲਾਂ ਆਉਣਗੇ। ਕਿਸੇ ਦੇ ਕੋਈ ਖਾਤਿਆਂ 'ਚ ਨਹੀਂ ਆਈ, ਲੇਟ ਗਰਦੌਰੀਆਂ ਹੋਈਆਂ, ਲੰਮਾ ਟਾਈਮ ਲੱਗਿਆ, ਕਿਸਾਨਾਂ ਦਾ ਉਹ ਨੁਕਸਾਨ ਹੋ ਚੁੱਕਿਆ। ਜਿਹੜੇ ਏਰੀਏ 'ਚ ਹੜ੍ਹ ਆਏ ਸੀ ਉਧਰਲੇ ਪਾਸੇ ਵੀ ਕਿਸਾਨਾਂ ਦੇ ਮਕਾਨ ਢਹਿ ਗਏ, ਕਿਸਾਨ ਰੋਂਦੇ ਦੇਖੇ ਗਏ, ਕਿਸਾਨਾਂ ਦੇ ਪਸ਼ੂ ਮਰ ਗਏ, ਗਾਂਆਂ ਮਰ ਗਈਆਂ। ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਕਿਸਾਨਾਂ ਨੂੰ ਨਹੀਂ ਦਿੱਤਾ ਪੰਜਾਬ ਦੇ ਵਿੱਚ। ਅਸੀਂ ਮਜ਼ਦੂਰਾਂ ਨੂੰ ਇਹ ਗੱਲ ਸੁਣਨ ਨਹੀਂ ਤਿਆਰ। ਇਹ ਆਂਦੇ ਸੀ ਅਸੀਂ ਆਪ ਦੇ ਵਿੱਚ ਸਰਕਾਰ ਆ ਗਈ, ਤੁਹਾਡੀ ਆਪ ਦੀ ਸਰਕਾਰ ਹੋਊਗੀ, ਆਹ ਆਪ ਦੇ ਲੋਕ ਹੀ ਬੈਠੇ ਆ, ਪਿੰਡਾਂ ਦੇ ਲੋਕ ਬੈਠੇ ਆ, ਪਿੰਡਾਂ ਦੇ ਕਿਸਾਨ ਬੈਠੇ ਆ, ਕਿਸੇ ਦੀ ਕੋਈ ਗੱਲ ਨਹੀਂ ਸੁਣੀ ਹੁਣ ਤੱਕ।
ਇੱਥੇ ਜੇ ਆਪਾਂ ਗੱਲ ਕਰੀਏ, ਕਿਸਾਨਾਂ ਨੇ ਵੀ ਕਈਆਂ ਨੇ ਜਾਣੀ ਕਿ ਅਫਸਰਾਂ ਨਾਲ ਮਿਲ ਕੇ ਆਪਦੇ ਖਾਤਿਆਂ 'ਚ ਪੈਸੇ ਪਵਾਏ ਆ, ਉਹ ਵੀ ਬਰਾਬਰ ਜ਼ਿੰਮੇਦਾਰ ਜਿਵੇਂ ਆਪਾਂ ਕਹਿ ਦਈਏ ਗੁਨਾਹਗਾਰ ਆ।
ਅਸੀਂ ਤਾਂ ਇਹ ਗੱਲ ਨਹੀਂ ਕਹਿੰਦੇ ਕਿ ਉਹਨਾਂ ਨੇ ਪਵਾਏ ਹੋਣਗੇ, ਕਿਉਂਕਿ ਜਿਹੜਾ ਨੁਕਸਾਨ ਹੈਗਾ ਹਰ ਪਾਸੇ ਹੋਇਆਗਾ। ਕਿਉਂਕਿ ਠੀਕ ਹੈ, ਜਿਵੇਂ ਜੈਤੋ ਹੈਗਾ, ਡੀਸੀ ਸਾਹਿਬ ਨੇ ਇਹ ਗੱਲ ਮੰਨੀ ਆ ਵੀ ਇੱਥੇ ਜ਼ਿਆਦਾ ਨੁਕਸਾਨ ਸੀ। ਜਿਵੇਂ ਰੋੜੀ ਕਪੂਰਾ ਦੀ ਗੱਲ ਕਰ ਲਈਏ, ਉੱਥੇ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਉਹਨਾਂ ਨੇ ਰਲ ਕੇ ਪੈਸੇ ਪਵਾਏ ਆ, ਕਿਉਂਕਿ ਨੁਕਸਾਨ ਤਾਂ ਉੱਥੇ ਵੀ ਸੀ। ਉੱਥੇ ਗੜੇ ਥੋੜ੍ਹੇ ਸੀਗੇ, ਮੀਂਹ ਨਾਲ ਨੁਕਸਾਨ ਜ਼ਿਆਦਾ ਸੀ, ਕਿਉਂਕਿ ਜਿਹੜਾ ਨੀਵਾਂ ਥਾਂ ਸੀਗਾ, ਮਤਲਬ ਭੱਠੇ ਦੀ ਪਥੇਰ ਨੇ ਜਾਂ ਮਿੱਟੀ ਚੱਕੀ ਹੋਈ ਸੀਗੀ, ਉਹੋ ਜਿਹੀ ਜਗ੍ਹਾ ਦੇ ਵਿੱਚ ਜ਼ਿਆਦਾ ਨੁਕਸਾਨ ਸੀਗਾ ਮੀਂਹ ਦੇ ਨਾਲ, ਉਹੋ ਜਿਹੀ ਜਗ੍ਹਾ ਤੇ ਪੈਸੇ ਪਏ ਆ। ਉਹਨੂੰ ਲੋਕ ਜਿਵੇਂ ਮਰਜ਼ੀ ਸਮਝ ਲੈਣ ਜੀ।
ਇੱਕ ਇੱਥੇ ਇਹ ਵੀ ਹੈ, ਜੇਕਰ ਸਹੀ ਪੈਸੇ ਪਏ ਹੁੰਦੇ ਕਿਸਾਨਾਂ ਦੇ ਖਾਤਿਆਂ 'ਚ, ਸ਼ਾਇਦ ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਮਿਲ ਜਾਣੇ। ਕਿਤੇ ਨਾ ਕਿਤੇ ਇਹ ਲੱਗਦਾ ਵੀ ਕਿਸਾਨਾਂ ਦੇ ਨਾਲ ਵੀ ਧੱਕਾ ਹੋਇਆ। ਕਿਸਾਨ ਵੀ ਸਾਡੇ ਬਰਾਬਰ ਨਾਲ ਰਲੇ ਹੋਏ ਸੀ ਅਫਸਰਾਂ ਦੇ, ਵੀ ਤੂੰ ਸਾਡੇ ਖਾਤੇ 'ਚ ਪਾ ਦੇ, ਦੂਜੇ ਨੂੰ ਰਹਿਣ ਦੇ, ਕਿਉਂਕਿ ਜਿਨ੍ਹਾਂ ਦੇ ਘਰੇ ਉੱਠਣੀ ਬੈਠਣੀ ਬਣੀ ਹੋਈ ਸੀ ਜਾਂ ਬਹਿੰਦੇ ਕਰਦੇ ਸੀ, ਇਹ ਅੱਜ ਦਾ ਨਹੀਂ, ਪਿਛਲੇ ਸਰਕਾਰਾਂ ਵੀ ਇਹੀ ਹਾਲ ਹੁੰਦਾ ਸੀ। ਇਸ ਗੱਲ ਤੁਸੀਂ ਮੰਨਦੇ ਹੋ?
ਇਹ ਕੋਈ ਨਵਾਂ ਤਾਂ ਹੈ ਨਹੀਂ, ਇਹ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ, ਕਿਉਂਕਿ ਇੱਥੋਂ ਦੇ ਪ੍ਰਸ਼ਾਸਨ ਦਾ ਨਿਕੰਮਾਪਣ ਆ। ਇੱਥੋਂ ਦੇ ਜਿਹੜੇ MLA ਆ, ਉਹ ਆਪਦੇ ਚਹੇਤਿਆਂ ਦੇ ਪਹਿਲਾਂ ਪਾਉਂਦੇ ਆ। ਇਹ ਸਾਫ਼ ਹੀ ਗੱਲ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ, ਨੁਕਸਾਨ ਵਾਲਿਆਂ ਨੂੰ ਅਣਗੌਲਿਆਂ ਕੀਤਾ ਜਾਂਦਾ। ਉਹ ਤਾਂ ਇਸ ਤਰ੍ਹਾਂ 10-10 ਦਿਨ, ਮਹੀਨਾ ਮਹੀਨਾ ਇਹਨਾਂ ਦੇ ਬਾਰਾਂ 'ਚ ਬੈਠ ਕੇ ਵਿਲਕ ਕੇ ਫੇਰ ਜਾ ਕੇ ਕੁਛ ਨਾ ਕੁਛ ਪ੍ਰਾਪਤ ਕਰਦੇ ਆ। ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਰਾਜ ਮੌਕੇ ਵੀ ਅਸੀਂ ਵੇਖਿਆ, ਜਦੋਂ ਚਿੱਟੀ ਆਪਣਾ ਸੁੰਡੀ ਨੇ ਨਰਮਾ ਚੱਟਿਆ ਸੀਗਾ, ਉਦੋਂ ਲਗਾਤਾਰ ਬੈਠੇ ਸੀ ਮਨਪ੍ਰੀਤ ਦੇ ਬਾਰ ਅੱਗੇ, ਫੇਰ ਜਾ ਕੇ ਮਿਲਿਆ ਸੀਗਾ ਕੁਛ ਨਾ ਕੁਛ। ਉੱਥੇ ਵੀ ਨਹੀਂ, ਅਸਲ 'ਚ ਫੇਰ ਵੀ ਬਠਿੰਡੇ ਆਉਣਾ ਪਿਆ ਸੀਗਾ ਸਕੱਤਰੇਤ ਦੇ ਬਾਹਰ ਅੱਗੇ। ਇਸੇ ਤਰ੍ਹਾਂ ਹੀ ਹੁਣ ਇਹਨੂੰ ਵੀ ਲੱਗਦਾ ਵੀ ਜਿਹੜੀ ਸਰਕਾਰ ਆਂਦੀ ਸੀ ਵੀ ਇਹ ਤਾਂ ਕਿਸਾਨ ਤਾਂ ਵਜ੍ਹਾ ਨਹੀਂ ਜਗ੍ਹਾ ਵੇਖਦੇ ਆ, ਹੁਣ ਤਾਂ ਇਹਨਾਂ ਨੂੰ ਸਾਫ਼ ਆ ਵੀ ਹੁਣ ਤਾਂ ਵਜ੍ਹਾ ਹੈ, ਹੁਣ ਤਾਂ ਜਗ੍ਹਾ ਵਾਲਾ ਕੋਈ ਮਸਲਾ ਹੀ ਨਹੀਂ ਬਣਦਾਗਾ। ਹੁਣ ਨਾ ਤਾਂ ਕੋਈ ਕਿਸੇ ਦਾ ਰਸਤਾ ਰੋਕਿਆ ਹੋਇਆ, ਬੈਠੇ ਉਹਦੇ ਬਾਹਰ ਅੱਗੇ ਆ ਜਿਹੜਾ ਸਾਡੇ ਇਲਾਕੇ ਦਾ MLA ਆ, ਜਿਹਦੇ ਨਾਲ ਸੰਬੰਧਿਤ ਮਸਲਾ ਹੈ, ਜਿਹਨੇ ਕਿਹਾ ਵੀ 10 ਦਿਨਾਂ 'ਚ ਮੈਂ ਪੈਸੇ ਪਾ ਦੂੰਗਾ, ਤੁਸੀਂ 10 ਦਿਨ ਦੀ ਵੇਟ ਕਰੋ। ਲੋਕ SDM ਦੇ ਅੱਗੇ ਵੀ ਬੈਠੇ ਆ, ਇੱਥੇ ਵੀ ਬੈਠੇ ਆ, ਪਰ ਕਿਸੇ ਦੇ ਅੱਜ ਤੱਕ ਖਾਤੇ ਦੇ ਵਿੱਚ ਧੇਲਾ ਨਹੀਂ ਪਾਇਆ। ਜੇ ਪਹਿਲਾਂ ਪਾਏ ਆ, ਉਹ ਇਹਨਾਂ ਨੇ ਰਲ ਮਿਲ ਕੇ ਸੇਵੇ ਵਾਲੇ ਦੀ ਉਦਾਹਰਨ ਆ, ਜਿੱਥੇ ਇਹਨਾਂ ਦੇ ਕੋਈ ਆਪਦੇ ਚਹੇਤੇ ਬੈਠੇ ਉਹਨਾਂ ਦੇ ਖਾਤਿਆਂ 'ਚ ਪਾਏ ਹੋ ਸਕਦੇ ਆ। ਪਰ ਊਂ ਦੂਜੇ ਪਾਸੇ ਕੀ ਫਿਰ ਇਹਨਾਂ ਨੂੰ ਇੰਨਾ ਨਹੀਂ ਦੀਂਦਾਗਾ ਵੀ ਊਂ ਜੇ ਕਿਸੇ ਦੇ ਅੱਗ ਲੱਗੀ ਆ ਖੇਤ ਨੂੰ, ਉੱਥੇ ਤਾਂ ਇਹ ਵੇਖ ਲੈਂਦੇ ਆ, ਉੱਥੇ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਇਸ ਖੇਤ ਨੂੰ ਅੱਗ ਲੱਗੀ ਆ ਤੇ ਉਹਦੇ ਤੇ ਚੱਲ ਕੇ ਜੁਰਮਾਨਾ ਵੀ ਹੁਣ ਤੇ ਰੈਡ ਐਂਟਰੀ ਵੀ, ਤੇ ਇਹਦੇ 'ਚ ਵੀ ਇਹ ਵੇਖ ਸਕਦੇ ਹੋ। ਇਹਨਾਂ ਕੋਲ ਸਾਰਾ ਕੁਝ ਹੈਗਾ, ਉਹ ਪ੍ਰਬੰਧ ਹੈਗੇ ਸਰਕਾਰ ਕੋਲੇ, ਉਹਨਾਂ ਤਹਿਤ ਉਸ ਤਰ੍ਹਾਂ ਵੇਖ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਦੇ ਮੁਆਵਜ਼ਾ ਜਾਇਜ਼ ਬਣਦਾ ਸੀ, ਜਿਹੜਾ ਉਹਨਾਂ ਨੂੰ ਪਾਉਣਾ ਬਣਦਾ ਸੀਗਾ। ਇਹਦੇ ਕਰਕੇ ਵੀ ਸਰਕਾਰ ਦਾ ਇਹ ਨਿਕੰਮਾਪਣ ਆ। ਸਰਕਾਰ ਜਿਹੜੇ ਹਿੱਸੇ ਲੜਨ ਵਾਲੇ ਆ ਅਸਲ 'ਚ ਉਹਨਾਂ ਨੂੰ ਨਿਗਾਉਣਾ, ਇਹ ਹੋਰ ਕੋਈ ਰੌਲਾ ਨਹੀਂਗਾ। ਤੇ ਸਾਨੂੰ ਵੀ ਪਤਾ ਹੈ ਵੀ ਅਸੀਂ ਜੇ ਕੋਈ ਲੈਣਾ ਤੇ ਅਸੀਂ ਲੜ ਕੇ ਲੋਕਾਂ ਨੂੰ ਲਾਮਬੰਦ ਕਰੀ ਜਾਂਦੇ ਹਾਂ ਵੀ ਲੜ ਕੇ ਪ੍ਰਾਪਤ ਹੋਣਾ। ਭਰਾਵੋ, ਇਹ ਲੜੇ ਕੋਈ ਵੀ ਸਰਕਾਰ ਕਿਸੇ ਨੂੰ ਕੁਛ ਨਹੀਂ ਦਿੰਦੀ, ਕਿਉਂਕਿ ਇਹ ਕਾਰਪੋਰੇਟਾਂ ਦੀ ਸਰਕਾਰ ਆ ਤੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੀ ਆ। ਕਿਉਂਕਿ ਆਹ ਉਹ ਦਿਨ ਆ ਜਿਹੜੇ ਦਿਨਾਂ ਦੇ ਵਿੱਚ, ਪੋਹ ਦੇ ਦਿਨਾਂ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਆ, ਅਸੀਂ ਵੀ ਵੇਖਿਆ ਵੀ ਪਾਣੀ ਜੰਮਦਾ, ਤੇ ਐਡੀ ਠੰਡ ਦੇ ਵਿੱਚ ਬਜ਼ੁਰਗ ਸਾਡੀਆਂ ਮਾਵਾਂ ਤੇ ਸਾਡੇ ਬਜ਼ੁਰਗ ਬਾਪੂ ਵੀ ਵਿੱਚ ਬੈਠੇ ਆ, ਬੱਚੇ ਵੀ ਆਉਂਦੇ ਇਹਨਾਂ ਧਰਨਿਆਂ ਦੇ ਵਿੱਚ। ਇਸ ਕਰਕੇ ਵੀ ਸਰਕਾਰ ਨੂੰ ਭਰਮ ਆ। ਪਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪਤਾ ਵੀ ਜਦੋਂ ਅਸੀਂ ਉਹ ਖੇਤੀ ਕਰਨ ਵਾਲੇ ਲੋਕ ਆ, ਸਾਨੂੰ ਪਤਾ ਵੀ ਜਦੋਂ ਚੂਹਾ ਖੱਡ ਚੋਂ ਨਾ ਨਿਕਲਣੇ ਤਾਂ ਫਿਰ ਉਹ ਖੱਡ ਦੇ ਵਿੱਚ ਪਾਣੀ ਪਾਇਆ ਨਿਕਲਦਾ। ਇਸੇ ਤਰ੍ਹਾਂ ਇਹ ਅਮੋਲਕ ਦਾ ਹਾਲ ਆ। ਲੱਗਦਾ ਹੈ ਅਮੋਲਕ ਨੂੰ ਵੀ ਮੈਂ ਚੰਡੀਗੜ੍ਹ ਬੈਠਾ ਰਹੂੰਗਾ ਤੇ ਲੋਕ ਬਾਹਰ ਅੱਗੋਂ ਬੈਠ ਕੇ ਮੁੜ ਜਾਣਗੇ, ਜਮਾਂ ਨਹੀਂ ਮੁੜਦੇ। 2024 ਆ ਰਿਹਾ, 2024 ਦੇ ਵਿੱਚ ਇਹਨਾਂ ਦੀ ਭੁਰਨੀ ਆ, ਸਾਡੀ ਬਣਨੀ ਆ, ਕਿਉਂਕਿ ਅਸੀਂ ਤਾਂ ਉਹ ਲੋਕ ਆ, ਸਾਨੂੰ ਪਤਾ ਵੀ ਸਾਡੇ ਹਿੱਸੇ ਪਰਚੇ ਆਉਂਦੇ ਆ, ਸਾਡੇ ਹਿੱਸੇ ਕੁੱਟਾਂ ਆਉਂਦੀਆਂ, ਸਾਡੇ ਹਿੱਸੇ ਸੱਟਾਂ ਆਉਂਦੀਆਂ ਤੇ ਸਾਡੇ ਹਿੱਸੇ ਕੇਸ ਆਉਂਦੇ ਆ। ਉਹ ਇਹਨਾਂ ਨੇ ਆਪਦਾ ਜ਼ੋਰ ਲਾ ਕੇ ਪਾਉਣੇ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅੱਜ ਪ੍ਰੋਗਰਾਮ ਇੱਥੋਂ ਸ਼ੁਰੂਆਤ ਕਰਤਾ। ਪਹਿਲਾ ਜਿਹੜਾ ਅਸੀਂ 16 ਤਰੀਕ ਨੂੰ ਜੈਤੋ ਦੇ ਵਿੱਚ ਮੁਜ਼ਾਹਰਾ ਕਰਕੇ ਵੱਡਾ ਇਕੱਠ ਲੈ ਕੇ ਤੇ ਇਸ MLA ਦੀ ਬਾਜਾਖਾਨਾ ਚੌਂਕ ਦੇ ਵਿੱਚ ਅਰਥੀ ਸਾੜਾਂਗੇ।
ਮਾਤਾ, ਇੰਨੀ ਠੰਡ ਪਈ ਜਾਂਦੀ ਹੈ, ਕੀ ਲੋੜ ਪੈਗੀ ਅੱਜ ਤੁਹਾਨੂੰ ਧਰਨੇ ਦੇ ਵਿੱਚ ਆਉਣ ਦੀ?
ਸਾਨੂੰ ਜੀ ਇਸ ਕਰਕੇ ਤਾਂ ਇੱਥੇ ਧਰਨੇ 'ਚ ਆਉਣ ਦੀ ਲੋੜ ਪਈ ਹੈ ਕਿਉਂਕਿ ਸਾਨੂੰ ਸਾਡੇ ਹੱਕ ਪ੍ਰਾਪਤ ਨਹੀਂ ਹੋਏ ਹਨ, ਕਿਉਂਕਿ ਸਾਨੂੰ ਮੁਆਵਜ਼ਾ ਮਿਲਣਾ ਸੀ, ਸਾਡੀਆਂ ਕਣਕਾਂ ਮਰ ਗਈਆਂ ਸੀਗੀਆਂ, ਜਿਸ ਦੇ ਬਾਵਜੂਦ ਸਾਨੂੰ ਕੁਛ ਨਹੀਂ ਮਿਲਿਆ। ਕੁਛ ਕੁ ਪਿੰਡਾਂ ਨੂੰ ਜਿਹੜੇ ਨੂੰ ਨਹੀਂ ਮਿਲਣਾ ਚਾਹੀਦਾ ਸੀ, ਜਿਨ੍ਹਾਂ ਦੀਆਂ ਕਣਕਾਂ ਨਹੀਂ ਮਰੀਆਂ ਸੀਗੀਆਂ, ਉਹਨਾਂ ਨੂੰ ਤਾਂ ਮੁਆਵਜ਼ਾ ਮਿਲ ਚੁੱਕਿਆ ਗਾ। ਇਹ ਸਾਡੇ ਅਮੋਲਕ ਸਾਹਿਬ ਦੇ ਬਦੌਲਤ ਹੈਗੀ, ਕਿਉਂਕਿ ਉਹਨਾਂ ਨੂੰ ਮਿਲ ਚੁੱਕਿਆ। ਜਿਹੜੇ ਗਰੀਬ ਸੀ, ਜਿਨ੍ਹਾਂ ਦੀਆਂ ਕਣਕਾਂ ਮਰੀਆਂ ਸੀ, ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਇਸ ਕਰਕੇ ਅਸੀਂ ਇਸ ਧਰਨੇ ਦੇ ਵਿੱਚ ਬੈਠਣ ਲਈ ਮਜਬੂਰ ਹਾਂ। ਅਸੀਂ ਅਮੋਲਕ ਸਿੰਘ ਦੀ ਕੋਠੀ ਦਾ ਓਨਾ ਚਿਰ ਘਿਰਾਓ ਕਰਾਂਗੇ, ਇੱਥੇ ਬੈਠਾਂਗੇ, ਧਰਨੇ ਦੇਵਾਂਗੇ, ਜਿੰਨਾ ਚਿਰ ਸਾਨੂੰ ਸਾਡਾ ਮੁਆਵਜ਼ਾ ਨਹੀਂ ਪ੍ਰਾਪਤ ਹੁੰਦਾ। ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ। ਅਸੀਂ ਆਪਦੀਆਂ ਭੈਣਾਂ ਨੂੰ, ਮਾਵਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਇਕੱਤਰ ਕਰਾਂਗੇ, ਇਕੱਠੇ ਕਰਾਂਗੇ, ਜਾ ਕੇ ਅੱਜ ਸੱਦਾ ਦੇਵਾਂਗੇ ਕਿ ਆ ਕੇ ਇੱਥੇ ਸਾਡੇ ਧਰਨੇ ਦੇ ਵਿੱਚ ਇੰਨੀ ਸ਼ਮੂਲੀਅਤ ਹੋ ਜਾਏ ਕਿ ਇਸ ਅਮੋਲਕ ਨੂੰ ਪਤਾ ਲੱਗ ਜਾਏ ਕਿ ਅਸੀਂ ਵੀ ਲੋਕ ਆ, ਜਿਹੜੇ ਸਾਡੀ ਪਬਲਿਕ ਹੈ, ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਵੀ ਕੋਈ ਚੀਜ਼ ਹੁੰਦੀ ਹੈ। ਅਸੀਂ ਇਸ ਨੂੰ ਬਹੁਤ ਆਪ ਸਰਕਾਰ ਨੂੰ ਲਿਆਂਦਾ ਸੀ ਵੀ ਤੀਜਾ ਫਰੰਟ ਆਊਗਾ, ਵੀ ਅਸੀਂ ਇਸ ਨੂੰ ਕੁਛ ਦੂਜੇ ਕਾਂਗਰਸ ਤੇ ਅਕਾਲੀਆਂ ਨਾਲੋਂ ਕੁਛ ਵੱਖਰਾ, ਯਾਨੀ ਕਿ ਸਾਡੇ ਆਪ ਦੇ ਵਿੱਚੋਂ, ਆਪ ਲੋਕਾਂ ਦੇ ਵਿੱਚੋਂ ਇਹ ਸਰਕਾਰ ਖੜੀ ਹੋਈ ਸੀ। ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹ ਵੀ ਸਾਡੇ ਹੱਕਾਂ ਦੇ ਚਲੋ ਕੋਈ ਮਾੜਾ ਮੋਟਾ ਸਾਨੂੰ ਕੁਛ ਸਮਝਣਗੇ, ਪਰ ਇਹਨਾਂ ਨੇ ਤਾਂ ਸਾਨੂੰ ਬਿਲਕੁਲ ਹੀ ਅਣਗੌਲਿਆਂ ਕਰ ਦਿੱਤਾ, ਲੋਕਾਂ ਦੇ ਹੱਕਾਂ ਨੂੰ ਦਬਾ ਦਿੱਤਾ, ਕੁਚਲਾ ਦਿੱਤਾ। ਅਸੀਂ ਇਹਨਾਂ ਹੱਕਾਂ ਦੀ ਖਾਤਰ ਲੜਦੇ ਰਹਾਂਗੇ, ਜਿੰਨਾ ਚਿਰ ਵੀ ਸਾਨੂੰ ਸਾਡੇ ਹੱਕ ਪ੍ਰਾਪਤ ਨਹੀਂ ਹੁੰਦੇ, ਓਨਾ ਚਿਰ ਅਸੀਂ ਜਥੇਬੰਦੀ ਵੱਲੋਂ ਸੰਘਰਸ਼ ਕਰਦੇ ਰਵਾਂਗੇ।
ਤੁਹਾਡਾ ਪਿੰਡ ਕਿਹੜਾ ਮਾਤਾ ਜੀ?
ਮੇਰਾ ਪਿੰਡ ਰਾਮੂ ਵਾਲਾ, ਮੈਂ ਗੁਰਮੇਲ ਕੌਰ।
ਜੀ, ਤੁਹਾਡੇ ਜਾਣੀ ਕਿ ਅਜੇ ਤੱਕ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਪੈਸੇ ਮਿਲੇ, ਕਿੰਨੇ ਕੁ ਰਹਿ ਗਏ?
ਸਾਡੇ ਪਿੰਡ ਦੇ ਵਿੱਚ ਮੇਰੇ ਖਿਆਲ 'ਚ ਤਾਂ 10% ਲੋਕਾਂ ਨੂੰ ਵੀ ਨਹੀਂ ਮਿਲੇਗੇ।
ਅੱਛਾ।
ਹਾਂਜੀ, ਕੋਈ ਪੈਸਾ ਨਹੀਂ ਮਿਲਿਆ ਮੇਰੇ ਪਿੰਡ 'ਚ। ਮੇਰੇ ਪਿੰਡ 'ਚ ਚੈਨੇ ਦੇ ਵਿੱਚ ਮਿਲ ਚੁੱਕੇ ਹੈਗੇ। ਮੇਰੇ ਪਿੰਡ ਦਾ ਨੁਕਸਾਨ ਚੈਨੇ ਦੇ ਬਰਾਬਰ ਹੀ ਹੋਇਆ ਸੀਗਾ।
ਜੀ, ਤੇ ਅਫਸਰ ਕਹਿ ਰਹੇ ਆ ਜਾਣੀ ਕਿ ਅਸੀਂ ਤਾਂ ਮੁਆਵਜ਼ਾ ਦੇ ਚੁੱਕੇ ਆ। ਉਧਰ ਜਾਣੀ ਕਿ BKU Sidhupur ਵੀ ਬੈਠੀ ਹੈ, ਧਰਨਾ ਲਾਈ ਆ ਦੇ ਜਾਣੀ ਕਿ ਆਪਣੇ ਗੜੇਮਾਰੀ ਦੇ ਮੁਆਵਜ਼ੇ ਨੂੰ ਲੈ ਕੇ। ਜਦੋਂ ਕੋਈ ਗੱਲ ਕਰਦੇ ਆ, ਕਹਿੰਦੇ ਬਸ ਆ ਰਹੇ ਆ ਪੈਸੇ, ਆ ਰਹੇ ਆ। ਉਹਨਾਂ ਨਾਲ ਜਾਣੀ ਕਿ ਇਹਨਾਂ ਨੇ ਵਾਅਦਾ ਕਰਿਆ ਸੀ 10 ਤਰੀਕ ਤੱਕ, ਅਜੇ ਤੱਕ ਉਹਨਾਂ ਨੂੰ ਵੀ ਲੋਲੀ ਟੋਪ ਦੇਈ ਜਾਂਦੇ ਆ, ਉੱਥੇ ਹੀ ਬੈਠੇ ਸਾਰੇ ਕੁਝ।
ਇਹ ਸਰਕਾਰਾਂ, ਭਗਵੰਤ ਮਾਨ ਦੀ ਸਰਕਾਰ ਸਿਰਫ ਲਾਰਾ ਤੋਂ ਬਿਨਾਂ ਕੁਝ ਨਹੀਂ ਦੇ ਸਕਦੀ। ਇਹਨਾਂ ਨੇ ਆਪਦੇ ਮੈਨੀਫੈਸਟੋ ਦੇ ਵਿੱਚ ਬਹੁਤ ਕੁਝ ਲਿਖ ਕੇ ਦਿੱਤਾ ਸੀ ਲੋਕਾਂ ਨੂੰ, ਪਰ ਇੱਕ ਵੀ ਵਾਅਦੇ ਤੇ ਹਲੇ ਤੱਕ ਖਰੇ ਨਹੀਂ ਉਤਰੇ।
ਪ੍ਰਧਾਨ ਜੀ, ਜੇਕਰ ਇਦਾਂ ਹੀ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਚੱਲਦਾ ਰਿਹਾ, ਨਹੀਂ ਕੋਈ ਗੱਲ ਸੁਣਦਾ ਤੁਹਾਡੀ, ਕੋਈ ਅਫਸਰ ਨਹੀਂ ਪਹੁੰਚਦਾ, MLA ਨਹੀਂ ਪਹੁੰਚਦਾ, ਸੰਘਰਸ਼ ਤੁਹਾਡਾ ਕਿੰਨਾ ਕੁ ਤਿੱਖਾ ਹੋਊਗਾ ਤੇ ਕੀ ਕੁਝ ਹੋਊਗਾ ਅੱਗੇ?
ਵੇਖੋ ਜੀ, ਸਾਡੇ ਪ੍ਰਧਾਨ ਨੇ ਗੁਰਪਾਲ ਸਿੰਘ, ਆਪਣੇ ਜਸਪਾਲ ਸਿੰਘ ਨੰਗਲ, ਉਹਨਾਂ ਨੇ ਦੱਸ ਹੀ ਦਿੱਤਾ ਤੁਹਾਨੂੰ ਕਲੀਅਰ ਵੀ ਸੋਮਵਾਰ ਨੂੰ ਸਾਡਾ ਜੋ ਮਾਰਚ ਹੈ ਇੱਥੇ ਅਰਥੀ ਫੂਕ ਮੁਜ਼ਾਹਰਾ ਹੈ, ਉਹ ਅਸੀਂ ਸ਼ਹਿਰ ਦੇ ਵਿੱਚ ਕਰਾਂਗੇ। ਉਸ ਤੋਂ ਬਾਅਦ ਜਿਵੇਂ ਵੀ ਸਾਡਾ ਅਗਾਂਹ ਅਗਲਾ ਪ੍ਰੋਗਰਾਮ ਹੋਣਗੇ ਦਿਨ ਬਾਈ ਦਿਨ, ਉਹ ਅਸੀਂ ਤਿੱਖਾ ਕਰਾਂਗੇ ਉਸ ਤੋਂ ਬਾਅਦ।
ਕਿਉਂ? ਜਿੰਨਾ ਚਿਰ ਸਰਕਾਰ ਦਾ ਸਾਨੂੰ ਪਤਾ ਵੀ ਇਹ ਲੋਕਾਂ 'ਚ ਹੀ ਜਾਨ ਆ ਸਰਕਾਰ ਦੀ, ਇਹ ਲੋਕਾਂ ਨੇ ਇਹਨਾਂ ਨੂੰ 92 ਦੇ ਕੇ ਨਵਾਜਿਆ ਤੇ ਲੋਕਾਂ ਨੂੰ ਅਣਗੌਲੇ ਕਰਦੇ ਆ। ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਣ ਵਾਲੇ ਆ ਨਾ ਜਿਹੜੇ, ਇਹਨਾਂ ਨੂੰ ਲੋਕਾਂ ਦੇ ਛਿੱਤਰ ਖਾਣੇ ਪੈਣੇ ਆ, ਇਹ ਕੋਈ ਗੱਲ ਨਹੀਂ। ਜੇ ਉਹ ਪਿਛਲੀਆਂ ਅੱਕਿਆਂ ਤੋਂ ਇਹ ਸਰਕਾਰ ਨੂੰ ਲਿਆਂਦਾ ਸੀ ਲੋਕਾਂ ਨੇ, ਵੀ ਸ਼ਾਇਦ ਇਹਨਾਂ ਨੂੰ ਦੇਖਿਆ ਨਹੀਂ ਸੀ, ਇਹਨਾਂ ਨੂੰ ਜੇ ਕਿਤੇ ਆਪਣੇ ਅਮੋਲਕ ਸਿੰਘ ਵਰਗਿਆਂ ਨੂੰ ਇੱਥੋਂ ਮੈਂਬਰੀ ਨਹੀਂ ਮਿਲਦੀ ਸੀ ਇਹਨਾਂ ਨੂੰ, ਜਿਨ੍ਹਾਂ ਨੂੰ ਅੱਜ MLA ਬਣਾਇਆ ਇਹਨਾਂ ਲੋਕਾਂ ਨੇ, ਤੇ ਉਹਨਾਂ ਲੋਕਾਂ ਦੀ ਇਹ ਗੱਲ ਨਹੀਂ ਸੁਣ ਰਹੇ। ਇਹ ਸੁਣਨੀ ਪੈਣੀ ਹੈ ਸਰਕਾਰ ਨੂੰ। ਇਹ ਲੋਕਾਂ ਦੀ ਤਾਕਤ ਹੁੰਦੀ ਹੈ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਜੇ ਮੋਦੀ ਕਹਿੰਦਾ ਸੀ ਮੈਂ ਕਹਿੰਦਾ ਕਹਾਉਂਦਾ, ਜੇ ਮੋਦੀ ਨੂੰ ਸੁੱਟ ਸਕਦੇ ਆ ਲੋਕ ਤੇ ਮੁਲਕ ਤਾਂ ਕਿਸੇ ਦਾ ਵਿਚਾਰਾ ਨਹੀਂਗਾ। ਤੇ ਕੋਈ ਗੱਲ ਨਹੀਂ, ਅਸੀਂ ਇਹ ਤੋਂ ਬਾਅਦ ਜਿੰਨਾ ਵੀ ਸਾਡਾ ਜਿਵੇਂ ਹੋਊਗਾ ਅਗਲਾ ਪ੍ਰੋਗਰਾਮ ਲੀਕ ਕੇ ਅਸੀਂ ਨਿੱਤ ਦੀ ਨਿੱਤ ਆਪਦੇ ਸੰਘਰਸ਼ ਕਰਦੇ ਰਵਾਂਗੇ।
ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸੀਆਂ ਨੇ ਕੀਤਾ, ਤੇ ਅੱਕੇ ਲੋਕਾਂ ਨੇ ਲੈ ਕੇ ਆਂਦੀ ਸੀ ਆਮ ਆਦਮੀ ਪਾਰਟੀ। ਕਿਸਾਨ ਕਹਿੰਦੇ ਆ ਇਹ ਤਾਂ ਉਹਨਾਂ ਨਾਲ ਵੀ ਮਾੜੇ ਨਿਕਲ ਗਏ, ਉਹੀ ਹਾਲ ਇਹਨਾਂ ਦਾ ਰਿਹਾ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਜਿਹੜਾ ਸਾਡਾ ਸੰਘਰਸ਼ ਆ ਜਾਣੀ ਕਿ ਅਗਲਾ ਬਹੁਤ ਤਿੱਖਾ ਹੋਊਗਾ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।